ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਤੁਹਾਡੇ ਨਾਲ ਗੱਲ ਕਰਦੇ ਹਾਂ ਜੀ ਵੀ ਹਰ ਇੱਕ ਬੰਦਾ ਕਹਿੰਦਾ ਵੀ ਮੈਂ ਇਮਾਨਦਾਰ ਦੇਸ਼ ਵਿੱਚ ਰਹਿਣਾ ਚਾਹੁੰਦਾ, ਵੀ ਮੇਰਾ ਸੂਬਾ, ਮੇਰਾ ਪਿੰਡ, ਮੇਰਾ ਘਰ ਇਮਾਨਦਾਰ ਹੋਵੇ। ਤੇ ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਸਾਂਝੀਆਂ ਕਰਦਾ ਵੀ ਇੱਕ ਗੱਲ ਤੇ ਇਹ, ਜਿਹੜਾ ਸਾਂਝੇ ਥਾਂ ਤੇ ਵਾਟਰ ਕੂਲਰ ਲੱਗਿਆ ਹੁੰਦਾ, ਇਮਾਨਦਾਰ ਦੀ ਗੱਲ ਕਰਦੇ ਹਾਂ ਆਪਾਂ, ਉਹਦੇ ਤੇ ਬੰਨਿਆ ਗਲਾਸ, ਰੱਖਿਆ ਹੋਇਆ ਗਲਾਸ ਸੰਗਲੀ ਨਾਲ ਬੰਨਿਆ ਹੁੰਦਾ, ਉਹ ਸੰਕੇਤ ਦਿੰਦਾ ਸਾਨੂੰ ਵੀ ਅਸੀਂ ਕਿੰਨੇ ਕੁ ਪਿੰਡ ਦੇ ਇਮਾਨਦਾਰ ਲੋਕ ਆ। ਦੂਜੀ ਗੱਲ ਵੀ ਜਿਹੜਾ ਬੈਂਕ ਹੁੰਦਾ, ਬੈਂਕ ਦੇ ਵਿੱਚ ਜਾਂ ਕਿਸੇ ਵੀ ਸਰਕਾਰੀ ਅਦਾਰੇ ਦੇ ਉੱਪਰ ਜੇ ਆਪਾਂ ਪੈਨ ਮੰਗੀਏ ਤੇ ਉਹ ਪੈਨ ਰੱਸੀ ਨਾਲ ਬੰਨਿਆ ਹੁੰਦਾ, ਉਹਦੇ ਤੋਂ ਪਤਾ ਲੱਗਦਾ ਵੀ ਅਸੀਂ ਉਸ ਸੂਬੇ ਦੇ ਵਾਸੀ ਹਾਂ ਜਿਹੜੇ ਸੂਬੇ ਵਿੱਚ ਪੈਨ ਵੀ ਬੰਨ੍ਹ ਕੇ ਰੱਖਣਾ ਪੈਂਦਾ, ਕਿਉਂਕਿ ਅਸੀਂ ਇਮਾਨਦਾਰ ਹਿਰਦੇ ਦੇ ਹਾਂ। ਤੀਜੀ ਗੱਲ ਵੀ ਘਰ ਵਿੱਚ ਜੇ ਆਪਾਂ ਕਿਸੇ ਨੂੰ ਪੰਜ ਸੌ ਦਾ ਨੋਟ ਦਿੰਨੇ ਆ ਤੇ ਉਹਦੇ ਵਿੱਚੋਂ ਵੀ ਕਿਤੇ ਨਾ ਕਿਤੇ ਜਾ ਕੇ ਗੋਝੀ ਰੱਖ ਲਈ ਜਾਂਦੀ ਆ, ਕਿਉਂਕਿ ਅਸੀਂ ਇਮਾਨਦਾਰ ਘਰ ਵਿੱਚ ਰਹਿ ਰਹੇ ਹਾਂ। ਅਸੀਂ ਗੱਲਾਂ ਕਰਦੇ ਹਾਂ ਇਮਾਨਦਾਰੀ ਦੀਆਂ, ਅਸੀਂ ਗੱਲਾਂ ਕਰਦੇ ਹਾਂ ਚੰਗਾ ਹੋਣ ਦੀਆਂ, ਪਰ ਜੇ ਅਸੀਂ ਆਪਣੇ ਸੂਬੇ ਨੂੰ, ਆਪਣੇ ਘਰ ਨੂੰ ਜਾਂ ਆਪਣੇ ਇਹ ਕਹੀਏ ਵੀ ਪਿੰਡ ਨੂੰ ਇਮਾਨਦਾਰ ਬਣਾਉਣਾ ਚਾਹੁੰਦੇ ਹਾਂ, ਪਹਿਲਾਂ ਸਾਨੂੰ ਖੁਦ ਨੂੰ ਇਮਾਨਦਾਰ ਬਣਨਾ ਪੈਣਾ। ਵੀ ਸਾਨੂੰ ਇੰਨੀ ਕੁ ਸੋਚ ਰੱਖਣੀ ਪੈਣੀ ਹੈ ਵੀ ਜਿਹੜਾ ਸਾਂਝੇ ਥਾਂ ਤੇ ਗਲਾਸ ਪਿਆ ਵੀ ਉਹ ਸੰਗਲੀ ਨਾਲ ਤਾਂ ਹੀ ਬੰਨਿਆ ਵੀ ਉਹਨੂੰ ਕੋਈ ਚੱਕ ਕੇ ਲੈ ਕੇ ਜਾਊ, ਵੀ ਅਸੀਂ ਉਹ ਚੱਕਣਾ ਨਹੀਂ। ਜਿਹੜਾ ਅਸੀਂ ਪੈਨ ਵੇਖਦੇ ਹਾਂ ਵੀ ਉਹ ਰੱਸੀ ਨਾਲ ਬੰਨਿਆ ਹੋਇਆ, ਤੇ ਇੰਨਾ ਕੁ ਖਿਆਲ ਰੱਖਿਆ ਕਰੋ ਵੀ ਉਸ ਪੈਨ ਨੂੰ ਅਸੀਂ ਜੇਬ ਵਿੱਚ ਨਹੀਂ ਪਾਉਣਾ, ਕਿਉਂਕਿ ਦੋ ਰੁਪਈਆਂ ਦਾ ਪੈਨ ਆ, ਦਸ ਕੁ ਰੁਪਈਆਂ ਦਾ ਗਲਾਸ ਆ। ਤੀਜੀ ਗੱਲ, ਘਰ ਵਿੱਚ ਜੇ ਅਸੀਂ ਕੋਈ ਸਮਾਨ ਵਾਸਤੇ ਪੈਸਾ ਲੈ ਕੇ ਜਾਂਦੇ ਹਾਂ ਸਾਡੇ ਵੱਡਿਆਂ ਤੋਂ, ਚਾਹੇ ਮਾਤਾ ਪਿਤਾ ਤੋਂ ਲੈ ਕੇ ਜਾਂਦੇ ਹਾਂ ਤੇ ਚਾਹੇ ਅਸੀਂ ਭੈਣ ਭਰਾ ਕਿਸੇ ਵੱਡੇ ਤੋਂ ਪੈਸੇ ਲੈ ਕੇ ਜਾਂਦੇ ਹਾਂ ਜਾਂ ਵੱਡੇ ਛੋਟਿਆਂ ਤੋਂ ਲੈ ਕੇ ਜਾਂਦੇ ਨੇ, ਤੇ ਉਹਦੇ ਵਿੱਚੋਂ ਗੋਝੀ ਰੱਖਣੀ ਬੰਦ ਕਰੋ। ਜੇ ਅਸੀਂ ਇਮਾਨਦਾਰ ਚਾਹੁੰਦੇ ਹਾਂ ਵੀ ਅਸੀਂ ਇਮਾਨਦਾਰ ਹੋ, ਪਹਿਲਾਂ ਖੁਦ ਨੂੰ ਇਮਾਨਦਾਰ ਬਣਨਾ ਪੈਣਾ, ਕਿਉਂਕਿ ਪਿਆਰੇ ਇਮਾਨਦਾਰ ਬਣਨ ਵਾਸਤੇ ਨਾ ਹਿਰਦਾ ਬੜਾ ਵੱਡਾ ਚਾਹੀਦਾ। ਸਭ ਤੋਂ ਵੱਧ ਰਿਸ਼ਵਤਖੋਰ ਦੇਸ਼ ਵਿੱਚ ਅਸੀਂ ਰਹਿ ਰਹੇ ਹਾਂ, ਜਿੱਥੇ ਸਭ ਤੋਂ ਵੱਧ ਰਿਸ਼ਵਤਖੋਰੀ ਆ, ਭਾਲਦੇ ਅਸੀਂ ਆਪਣੇ ਆਪ ਵਿੱਚ ਇਮਾਨਦਾਰੀ ਆ। ਸਰਕਾਰੀ ਅਦਾਰੇ ਵਿੱਚ ਚੱਲ ਜਾਓ, ਤੁਹਾਨੂੰ ਕਿਤੇ ਵੀ ਰਿਸ਼ਵਤ ਤੋਂ ਬਿਨਾਂ ਬਿਨਾਂ ਕੰਮ ਹੁੰਦਾ। ਜ਼ਿਆਦਾਤਰ ਉਹ ਲੋਕ ਮਿਲਦੇ ਨੇ ਜਿਹੜੇ ਕਹਿੰਦੇ ਨੇ ਕੋਈ ਨਹੀਂ ਹੋ ਜੂਗਾ, ਤੇ ਜੇ ਚਾਹ ਪਾਣੀ ਦਾ ਨਾਮ ਲੈ ਦਈਏ ਤੇ ਇੰਨੇ ਚਿਰ ਹੋ ਜਾਂਦਾ, ਕਿਉਂਕਿ ਅਸੀਂ ਇਮਾਨਦਾਰ ਦੇਸ਼ ਵਿੱਚ ਰਹਿੰਦੇ ਹਾਂ। ਸਾਨੂੰ ਸਮਝ ਤਾਂ ਇਹ ਨਹੀਂ ਆ ਰਹੀ ਵੀ ਜਿਹੜੇ ਇਮਾਨਦਾਰ ਦੇਸ਼ ਵਿੱਚ ਅਸੀਂ ਰਹਿ ਰਹੇ ਹਾਂ, ਜਿਹੜੇ ਇਮਾਨਦਾਰ ਪਿੰਡ ਜਾਂ ਸ਼ਹਿਰ ਦੀ ਅਸੀਂ ਗੱਲ ਕਰ ਰਹੇ ਹਾਂ।
ਉੱਥੋਂ ਦਾ ਰਹਿਣ ਵਾਲਾ ਡਾਕਟਰ ਆਪਣੀ ਡਿਊਟੀ ਦੇ ਵਿੱਚੋਂ, ਜੇ ਉਹਦੀ ਅੱਠ ਘੰਟੇ ਡਿਊਟੀ ਆ ਸਰਕਾਰੀ, ਤੇ ਉਹ ਛੇ ਤੋਂ ਸੱਤ ਘੰਟੇ ਲਾ ਕੇ ਘੰਟਾ ਅੱਧਾ ਘੰਟਾ ਉਹਦੇ ਵਿੱਚੋਂ ਵੀ ਮਿਸ ਮਾਰ ਜਾਂਦਾ ਵੀ ਆਪਣੇ ਮੈਂ ਘਰ ਦਾ ਜਾ ਕੇ ਹਸਪੀਟਲ ਚਲਾਵਾਂ। ਅਸੀਂ ਕਿਹੜੇ ਇਮਾਨਦਾਰ ਹੋਣ ਦੀ ਗੱਲ ਕਰਦੇ ਹਾਂ? ਜੇ ਕੋਈ ਟੀਚਰ ਆ, ਉਹ ਡਿਊਟੀ ਪੂਰੀ ਦੇ ਰਿਹਾ, ਪਰ ਡਿਊਟੀ ਦੇ ਦੌਰਾਨ ਜ਼ਿਆਦਾਤਰ ਇੱਦਾਂ ਦੇ ਤੁਹਾਨੂੰ ਮਿਲਣਗੇ, ਇੱਦਾਂ ਦੇ ਲੋਕ, ਇੱਦਾਂ ਦੇ ਟੀਚਰ ਵੀ ਜਿਹੜੇ ਕਹਿੰਦੇ ਨੇ ਵੀ ਟਿਊਸ਼ਨ ਰੱਖੋ, ਟਿਊਸ਼ਨ ਤੋਂ ਬਿਨਾਂ ਜਿਹੜਾ ਬੱਚਾ ਅੱਠ ਤੋਂ ਦਸ ਘੰਟੇ ਸਕੂਲ ਵਿੱਚ ਨਹੀਂ ਪੜ੍ਹ ਹੋਇਆ, ਕਿਉਂਕਿ ਉਹ ਡਿਊਟੀ ਆ ਵੀ ਜਿਹੜਾ ਬੱਚਾ ਵੀਕ ਆ ਉਹਦੇ ਉੱਪਰ ਅਸੀਂ ਇਮਾਨਦਾਰੀ ਨਾਲ ਜ਼ੋਰ ਦਈਏ, ਕਿਉਂਕਿ ਸਾਡੀ ਡਿਊਟੀ ਆ। ਹੁਣ ਅਸੀਂ ਉਸ ਡਿਊਟੀ ਨੂੰ ਨਾ ਕਰਦਿਆਂ ਹੋਇਆਂ ਤੇ ਘਰ ਵਿੱਚ ਟਿਊਸ਼ਨ ਵੀ ਰੱਖਦੇ ਹਾਂ। ਤੇ ਜੇ ਕਹੀਏ ਵੀ ਘਰ ਵਿੱਚ ਟਿਊਸ਼ਨ ਕਹਿੰਦੇ ਬੱਚੇ ਨੂੰ ਇੰਟੈਲੀਜੈਂਟ ਬਣਾਉਣਾ, ਕਿ ਅੱਠ ਤੋਂ ਦਸ ਘੰਟੇ ਬੱਚਾ ਸਕੂਲ ਵਿੱਚ ਰਹਿ ਕੇ ਇੰਟੈਲੀਜੈਂਟ ਨਹੀਂ ਬਣਦਾ, ਇਹਦਾ ਕਾਰਨ ਕੀ ਵੀ ਅਸੀਂ ਇਮਾਨਦਾਰ ਹਾਂ। ਮੇਰੀਆਂ ਗੱਲਾਂ ਤੁਸੀਂ ਥੋੜ੍ਹਾ ਧਿਆਨ ਨਾਲ ਸੁਣਿਓ, ਕਿਉਂਕਿ ਅਸੀਂ ਆਪਣੇ ਆਪ ਖੁਦ ਨੂੰ ਚੇਂਜ ਨਹੀਂ ਕਰ ਰਹੇ, ਅਸੀਂ ਖੁਦ ਨੂੰ ਬਦਲ ਨਹੀਂ ਰਹੇ, ਅਸੀਂ ਆਪਣੇ ਆਪ ਦੇ ਜਾਣੀ ਕਿ ਵੀ ਪਾਰਦਰਸ਼ੀ ਸਿਸਟਮ ਵਿੱਚ ਨਹੀਂ ਆਉਂਦੇ ਵੀ ਮੈਂ ਇੰਨਾ ਕੁ ਮਾੜਾ, ਇੰਨਾ ਕੁ ਚੰਗਾ। ਹੁਣ ਆਪਣੇ ਆਪ ਨੂੰ ਅਸੀਂ ਚੰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਮੈਂ ਇੰਨਾ ਚੰਗਾ, ਇੰਨਾ ਚੰਗਾ। ਕੋਈ ਬੰਦਾ ਇੱਦਾਂ ਦਾ ਇਮਾਨਦਾਰ ਹੈ ਜਿਹੜਾ ਕਹੇ ਵੀ ਮੇਰੇ ਵਿੱਚ ਆਹ ਔਗਣ ਆ ਭਾਈ ਤੇ ਮੈਂ ਆਹ ਔਗਣ ਨੂੰ ਦੂਰ ਕਰਦਾ? ਇੱਦਾਂ ਦਾ ਕੋਈ ਇਨਸਾਨ ਨਹੀਂ। ਤੁਸੀਂ ਕਿਸੇ ਨੂੰ ਪੁੱਛ ਕੇ ਵੇਖ ਲਓ ਵੀ ਤੇਰੇ ਵਿੱਚ ਕੋਈ ਘਾਟ ਹੈਗੀ ਆ, ਅਗਲਾ ਕਹੂ ਨਾ ਜੀ ਮੈਂ ਤੇ ਪੂਰਾ। ਕਿਉਂ? ਕਿਉਂਕਿ ਅਸੀਂ ਇਮਾਨਦਾਰ ਹਾਂ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜੇ ਅਸੀਂ ਇਮਾਨਦਾਰ ਦੇਸ਼ ਚਾਹੁੰਦੇ ਹਾਂ, ਇਮਾਨਦਾਰ ਸੂਬਾ ਚਾਹੁੰਦੇ ਹਾਂ, ਇਮਾਨਦਾਰ ਸ਼ਹਿਰ ਚਾਹੁੰਦੇ ਹਾਂ, ਪਿੰਡ ਚਾਹੁੰਦੇ ਹਾਂ ਜਾਂ ਘਰ ਚਾਹੁੰਦੇ ਹਾਂ, ਤੇ ਸਭ ਤੋਂ ਪਹਿਲਾਂ ਛੋਟੇ ਸਟੈਪ ਨੂੰ ਚੱਕੋ, ਆਪਣੇ ਘਰ ਵਿੱਚ ਇਮਾਨਦਾਰ ਬਣੋ, ਘਰ ਤੋਂ ਬਾਹਰ ਇਮਾਨਦਾਰ ਬਣੋ। ਜੇ ਹਰ ਇੱਕ ਬੰਦਾ ਇਹ ਸੋਚ ਰੱਖ ਕੇ ਤੁਰੂਗਾ, ਫਿਰ ਅਸੀਂ ਜਾ ਕੇ ਅਸੀਂ ਇਮਾਨਦਾਰ ਦੇਸ਼ ਦੇ ਵਾਸੀ ਬਣ ਸਕਦੇ ਹਾਂ। ਨਹੀਂ ਤੇ ਪਿਆਰਿਓ ਸਾਡਾ ਬੇੜਾ ਗਰਕਿਆ ਹੋਇਆ, ਕਿਉਂਕਿ ਅਸੀਂ ਆਪਣੇ ਆਪ ਨੂੰ ਚੰਗਾ ਦੱਸਦੇ ਹਾਂ, ਦੂਜੇ ਨੂੰ ਅਸੀਂ ਬੁਰਾ ਦੱਸਦੇ ਹਾਂ, ਜਦ ਕਿ ਅਸੀਂ ਦੂਜੇ ਦੇ ਗੁਣਾਂ ਨੂੰ ਲੈ ਕੇ ਆਪਣੇ ਔਗਣਾਂ ਨੂੰ ਸਾਹਮਣੇ ਰੱਖਣਾ ਸੀ, ਪਰ ਅਸੀਂ ਉਲਟਾ ਵੀ ਅਸੀਂ ਆਪਣੇ ਔਗਣ ਸਾਹਮਣੇ ਲੁਕਾਉਂਦੇ ਹਾਂ ਤੇ ਗੁਣ ਸਾਹਮਣੇ ਰੱਖਦੇ ਹਾਂ। ਅਗਲੇ ਦੇ ਆਪਾਂ ਗੁਣ ਲੁਕਾ ਦਿੰਦੇ ਹਾਂ ਤੇ ਅਗਲੇ ਦਾ ਆਪਾਂ ਔਗਣ ਸਾਹਮਣੇ ਰੱਖਦੇ ਹਾਂ। ਤੇ ਧਿਆਨ ਵਿੱਚ ਰੱਖਿਓ, ਜੇ ਕਿਸੇ ਵੱਲ ਇੱਕ ਉਂਗਲ ਕਰਦੇ ਹਾਂ ਤੇ ਆਪਣੇ ਵੱਲ ਤਿੰਨ ਉਂਗਲਾਂ ਹੁੰਦੀਆਂ ਨੇ, ਕਰਕੇ ਵੇਖਿਓ। ਜੇ ਗੱਲ ਵਧੀਆ ਲੱਗੇ ਤਾਂ ਪਿਆਰਿਓ ਸ਼ੇਅਰ, ਕਮੈਂਟ ਅਤੇ ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।